ਸਾਰਿਆਂ ਨੂੰ ਬੇਨਤੀ ਹੈ ਵੀ ਅੱਜ ਅਖਬਾਰ ਤੇ ਖਬਰ ਪੜ੍ਹੀ, ਬਹੁਤ ਸੋਹਣੇ ਬੱਚੇ ਤੇ ਪਤੀ ਪਤਨੀ। ਹਰੇਕੇ ਵਾਰੀ ਇਹ ਗੱਲਾਂ ਹੁੰਦੀਆਂ ਜਦੋਂ ਸਿਆਲ ਆਉਂਦਾ ਤੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਉਹ ਜਾਂਦੀਆਂ। ਮੇਰੇ ਵੀਰ ਜਿਹੜੇ ਗਰੀਬ ਹੈ ਚਾਹੇ ਅਮੀਰ ਹੈ, ਠੰਡ ਸਭ ਨੂੰ ਇੱਕੋ ਜਿਹੀ ਲੱਗਦੀ ਹੈ। ਜਿਹੜਾ ਅਮੀਰ ਹੈ ਉਹ ਕੋਈ ਬਿਜਲੀ ਦਾ ਹੀਟਰ ਲਾ ਲੈਂਦਾ, ਹੋਰ ਕੋਈ ਬੰਦੋਬਸਤ ਕਰ ਲੈਂਦਾ ਤੇ ਗਰੀਬ ਕੋਲੇ ਤਾਂ ਅੱਗ ਹੁੰਦੀ ਹੈ। ਮੇਰੇ ਵੀਰ ਬੇਨਤੀ ਕਬੂਲ ਕਰਿਓ ਵੀ ਅੰਦਰ ਬੰਦ ਕਮਰੇ 'ਚ ਅੰਗੀਠੀ ਨਾ ਮਚਾਇਆ ਕਰੋ। ਬਹੁਤ ਸੋਹਣਾ ਪਰਿਵਾਰ ਸੀ, ਸਾਰਾ ਪਰਿਵਾਰ ਹੀ ਅੰਗੀਠੀ ਦੀ ਵਜ੍ਹਾ ਨਾਲ ਅੰਦਰ ਆਕਸੀਜਨ ਮੁੱਕ ਗਈ ਅੱਗ ਮੱਚਦੀ ਕਰਕੇ ਤੇ ਦਮ ਘੁੱਟਣ ਨਾਲ ਚਾਰ ਜਣਿਆਂ ਦੀ ਮੌਤ ਹੋ ਗਈ। ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਸਾਡੀ ਵੀਡੀਓ ਵੇਖਦੇ ਆ ਜਾਂ ਦੇਖਦੇ ਆ, ਵੀ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਬੰਦ ਕਮਰੇ ਦੇ ਵਿੱਚ ਅੱਗ ਮਚਾ ਕੇ ਨਾ ਪਿਆ ਕਰੋ। ਠੀਕ ਹੈ ਜੀ। ਉਹਦੇ ਨਾਲ ਜਿਹੜੀ ਅੰਦਰੋਂ ਆਕਸੀਜਨ ਆ ਮੁੱਕ ਜਾਂਦੀ ਹੈ ਤੇ ਜਿੰਨੇ ਅੰਦਰ ਪਏ ਹੁੰਦੇ ਆ ਉਨੇ ਬੰਦਿਆਂ ਦੀ ਦਮ ਘੁੱਟਣ ਕਰਕੇ ਮੌਤ ਹੋ ਜਾਂਦੀ ਹੈ। ਜਾਗ ਵੀ ਨਹੀਂ ਆਉਂਦੀ, ਪਤਾ ਵੀ ਨਹੀਂ ਲੱਗਦਾ, ਪਾਸੇ ਆਸੇ ਵਾਲੇ ਲੋਕਾਂ ਨੂੰ ਹੀ ਪਤਾ ਲੱਗਦਾ ਜਦੋਂ ਤਾਂ ਤੜਕੇ ਉੱਠਦੇ ਨਹੀਂ। ਠੀਕ ਹੈ ਜੀ। ਕਿਰਪਾ ਕਰਕੇ ਸਾਡੀ ਇੰਨੀ ਕੁ ਜਿਹੜੀ ਬੇਨਤੀ ਕਬੂਲ ਕਰਿਓ ਵੀ ਅੰਦਰ ਅੱਗ ਮਚਾ ਕੇ ਨਾ ਪਿਆ ਕਰੋ ਜੀ, ਇਹ ਬਹੁਤ ਖਤਰਨਾਕ ਹੈ। ਸਾਨੂੰ ਟਾਈਮ ਦੇਣ ਵਾਸਤੇ, ਸਾਡੀ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।